ਦੇਖ ਓਏ ਕਰਦੀ।
ਉਹਦੇ ਗਾਹਾਂ ਚੁੱਕਣਾ ਕਾਲੀਆਂ।
ਹਾਂਜੀ, ਐਮਬ੍ਰਿਓ ਟ੍ਰਾਂਸਫਰ ਵਾਲੇ, ਐਮਬ੍ਰਿਓ ਟ੍ਰਾਂਸਫਰ ਵਾਸਤੇ ਬੜਾ ਪੁੱਛਦੇ ਸੀਗੇ ਇਹ।
ਬਾਹਰ ਦੀ ਆ, ਮੈਂ ਦੂਜੇ ਪਾਸੇ ਨਹੀਂ ਆ ਜੀ। ਬਸ
ਬ੍ਰਾਂਚ ਉਹਨਾਂ ਦੀ ਹੈ, ਉਹ ਕਰਦੀ ਹੈ ਸੀਬੀਐਲ ਦੀ, ਐਸਸੀਬੀ ਦੀ ਬ੍ਰਾਂਚ ਹੈ।
ਇੱਕ ਗੱਲ ਦੇਖੋ, ਵਹਿੜਾਂ ਤਾਂ ਸਾਰੀ ਚੜ੍ਹਦੀ ਚੜ੍ਹਦੀਆਂ ਨਾ।
ਲੈ ਕੇ ਆਓ ਜਲਦੀ ਬਈ। 70% ਨੇ, ਇਹਨਾਂ ਦੇ ਵਿੱਚੋਂ 20 20।
ਕੱਢਾਂਗੇ, ਜਿਨ੍ਹਾਂ ਦੇ ਵਿੱਚੋਂ ਅਗਲੇ ਰਾਊਂਡ ਦੇ ਵਿੱਚੋਂ 20 ਆਉਣਗੀਆਂ, ਫਿਰ 40 ਜੋ ਕਰਾਵਾਂਗੇ, ਅੱਗੇ ਆਪਾਂ 20 ਜੋ ਕਰਾਉਂਦੇ ਹੁੰਦੇ ਜੀ, ਕਿਉਂਕਿ ਇਹਨਾਂ ਦਾ ਕੰਪੀਟੀਸ਼ਨ ਸਖਤ ਹੋਣ ਲੱਗ ਗਿਆ। ਸਾਰੇ ਕੈਨੇਡਾ ਨੇ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਤਾ ਬਈ।
ਇਹ ਉਹੀ ਹੈ ਭੈਣ।
ਇਹਨਾਂ ਦੀ ਸਹੀ ਸਾਂਭ ਸੰਭਾਲ ਤੇ ਸਹੀ ਮੈਨੇਜਮੈਂਟ ਜਿਹਨੇ ਵੀਰਾਂ ਨੇ, ਕਿਸਾਨਾਂ ਨੇ ਕਰ ਲਈ, ਉਹ ਐਨੀਮਲ ਕੰਪੀਟੀਸ਼ਨ ਵਾਸਤੇ ਤਿਆਰ ਹੁੰਦੇ ਆ। ਇਸੇ ਲਈ ਆਪਾਂ ਜਿਹੜੀਆਂ ਮਹੀਨਾਵਾਰ PDFA ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਆਪਣੇ ਜਿੰਨੇ ਐਕਸਪਰਟ ਆਉਂਦੇ ਨੇ, ਉਹ ਬਹੁਤ ਵੱਡੀਆਂ ਯੂਨੀਵਰਸਿਟੀਆਂ ਤੋਂ ਜਾਂ ਵਿਦੇਸ਼ਾਂ ਤੋਂ ਆਪਣੇ ਕੋਲ ਆਉਂਦੇ ਨੇ, ਉਹਨਾਂ ਦੇ ਲੈਕਚਰ।